ਤੇਰੀ ਸੜ ਗਈ ਨੀ ਕੇਸਰੋ ਛੋਲਿਆਂ ਦੀ ਦਾਲ, ਤੇਰੀ ਸੜ ਗਈ ਨੀ ਕੇਸਰੋ ਛੋਲਿਆਂ ਦੀ ਦਾਲ, ਕਾਹਨੂੰ ਲਾਈਆਂ ਨੀ ਕੇਸਰੋ ਜੱਟ ਮੁੰਡੇ ਨਾਲ, ਕਾਹਨੂੰ ਲਾਈਆਂ ਨੀ ਕੇਸਰੋ ਜੱਟ ਮੁੰਡੇ ਨਾਲ। ਸਾਗ ਦੇ ਗਿਆ ਨੀ ਕੇਸਰੋ ਬੜੇ ਮੁਲਾਜ਼ੇ ਨਾਲ, ਸਾਗ ਦੇ ਗਿਆ ਨੀ ਕੇਸਰੋ ਬੜੇ ਮੁਲਾਜ਼ੇ ਨਾਲ। ਤੇਰੀ ਸੜ ਗਈ ਨੀ ਕੇਸਰੋ ਛੋਲਿਆਂ ਦੀ ਦਾਲ, ਤੇਰੀ ਸੜ ਗਈ ਨੀ ਕੇਸਰੋ ਛੋਲਿਆਂ ਦੀ ਦਾਲ, ਕਾਹਨੂੰ ਲਾਈਆਂ ਨੀ ਕੇਸਰੋ ਸੁਨਿਆਰੇ ਮੁੰਡੇ ਨਾਲ, ਕਾਹਨੂੰ ਲਾਈਆਂ ਨੀ ਕੇਸਰੋ ਸੁਨਿਆਰੇ ਮੁੰਡੇ ਨਾਲ। ਕੋਕਾ ਦੇ ਗਿਆ ਨੀ ਕੇਸਰੋ ਬੜੇ ਮੁਲਾਜ਼ੇ ਨਾਲ, ਕੋਕਾ ਦੇ ਗਿਆ ਨੀ ਕੇਸਰੋ ਬੜੇ ਮੁਲਾਜ਼ੇ ਨਾਲ। ਤੇਰੀ ਸੜ ਗਈ ਨੀ ਕੇਸਰੋ ਛੋਲਿਆਂ ਦੀ ਦਾਲ, ਤੇਰੀ ਸੜ ਗਈ ਨੀ ਕੇਸਰੋ ਛੋਲਿਆਂ ਦੀ ਦਾਲ, ਕਾਹਨੂੰ ਲਾਈਆਂ ਨੀ ਕੇਸਰੋ ਹਲਵਾਈ ਮੁੰਡੇ ਨਾਲ, ਕਾਹਨੂੰ ਲਾਈਆਂ ਨੀ ਕੇਸਰੋ ਹਲਵਾਈ ਮੁੰਡੇ ਨਾਲ। ਲੱਡੂ ਦੇ ਗਿਆ ਨੀ ਕੇਸਰੋ ਬੜੇ ਮੁਲਾਜ਼ੇ ਨਾਲ, ਲੱਡੂ ਦੇ ਗਿਆ ਨੀ ਕੇਸਰੋ ਬੜੇ ਮੁਲਾਜ਼ੇ ਨਾਲ। ਤੇਰੀ ਸੜ ਗਈ ਨੀ ਕੇਸਰੋ ਛੋਲਿਆਂ ਦੀ ਦਾਲ, ਤੇਰੀ ਸੜ ਗਈ ਨੀ ਕੇਸਰੋ ਛੋਲਿਆਂ ਦੀ ਦਾਲ, ਕਾਹਨੂੰ ਲਾਈਆਂ ਨੀ ਕੇਸਰੋ ਮੋਚੀ ਮੁੰਡੇ ਨਾਲ, ਕਾਹਨੂੰ ਲਾਈਆਂ ਨੀ ਕੇਸਰੋ ਮੋਚੀ ਮੁੰਡੇ ਨਾਲ। ਜੁੱਤੀ ਦੇ ਗਿਆ ਨੀ ਕੇਸਰੋ ਬੜੇ ਮੁਲਾਜ਼ੇ ਨਾਲ, ਜੁੱਤੀ ਦੇ ਗਿਆ ਨੀ ਕੇਸਰੋ ਬੜੇ ਮੁਲਾਜ਼ੇ ਨਾਲ। ਤੇਰੀ ਸੜ ਗਈ ਨੀ ਕੇਸਰੋ ਛੋਲਿਆਂ ਦੀ ਦਾਲ, ਤੇਰੀ ਸੜ ਗਈ ਨੀ ਕੇਸਰੋ ਛੋਲਿਆਂ ਦੀ ਦਾਲ।